ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ PanjAab Talk News ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਚਿੰਮੂ ਹਜ਼ਾਰੇਵਾਲਾ। ਅ, ਦੋਸਤੋ, ਜਦੋਂ ਦੀ ਬੀਜੇਪੀ ਦੀ ਸਰਕਾਰ ਕੇਂਦਰ ਦੇ ਵਿੱਚ ਆਈ ਹੈ, ਚਲੋ ਅ, ਹੁਣ ਧੱਕਾ ਕਹਿ ਲਈਏ, ਅ, ਵੋਟਾਂ ਦੇ ਵਿੱਚ ਹੇਰ ਫੇਰ ਕਹਿ ਲਓ, ਜਿਵੇਂ ਮਰਜ਼ੀ, ਅੱਜ ਉਹ ਸੱਤਾ ਦੇ ਵਿੱਚ ਕਾਬਜ ਹੈ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਮਨੂਵਾਦੀ ਅਧਿਕਾਰ ਜਿਹੜੇ ਹੈਗੇ ਨੇ, ਉਹ ਲਗਾਤਾਰ ਹਰ ਵਰਗ ਨੂੰ ਹਰ ਸਾਲ ਹਰ ਛਮਾਹੀ ਕੁਝ ਨਾ ਕੁਝ ਜਿਹੜਾ ਕਿ ਉਹਨਾਂ ਦਾ ਨੁਕਸਾਨ ਕਰਦੇ ਜਾ ਰਹੇ ਨੇ। ਤੇ ਜੇ ਪਿੱਛੇ ਜੇ ਗੱਲ ਕਰੀਏ ਕਿ ਜਿਹੜੀਆਂ ਸਾਡੀਆਂ ਵਿਰਾਸਤੀ ਕਿਤਾਬਾਂ ਨੇ, ਇਤਿਹਾਸਕ ਕਿਤਾਬਾਂ ਨੇ, ਤਾਂ ਉਹਦੇ ਵਿੱਚ ਇਹ ਵਰਣਨ ਹੈ ਕਿ ਜਿਹੜੀ ਵੀ ਬਹੁਤ ਸਾਰੀ ਦੁਨੀਆ ਦੇ ਵਿੱਚ ਅਜਿਹੇ ਰਾਜ ਕਾਇਮ ਹੋਏ ਨੇ, ਉਹ ਆਪਣੇ ਰਾਜ ਦੇ ਵਿੱਚ ਇੱਕ ਰੂਲ ਲਾਗੂ ਰੱਖਦੇ ਸੀਗੇ, ਅ, ਬੱਚੇ, ਬਜ਼ੁਰਗ ਤੇ ਅਪਾਹਜ, ਉਹਨਾਂ ਨੂੰ ਅ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਰੂਲ ਹੁੰਦਾ ਸੀ। ਪਰ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਜੇ ਉਹ ਗੱਲ ਕਰੀਏ ਦੋ ਹਜ਼ਾਰ ਚੌਦਾਂ ਤੋਂ ਅ, ਸੋਲਾਂ ਦੇ ਵਿੱਚ ਅ, ਜਿਹੜੀ ਅ, ਲੋਕਾਂ ਦੇ ਨਾਲ ਖਿਲਵਾੜ ਹੋਇਆ, ਅ, ਜਿਹੜਾ ਨੋਟਬੰਦੀ ਨਾਂ ਲੈ ਕੇ, ਉਸ ਤੋਂ ਬਾਅਦ ਫਿਰ G S T ਲਾਗੂ ਕੀਤੀ, ਫਿਰ G S T ਤੋਂ ਅੱਗੇ ਤੱਕ ਅੱਗੇ ਪਤਾ ਨਹੀਂ ਹੁਣ ਤੱਕ ਕਿੰਨਾ ਕੁ ਨੁਕਸਾਨ ਕਰ ਚੁੱਕੀ ਹੈ। ਤੇ ਜੇ ਪਿੱਛੇ ਜੇ ਗੱਲ ਕਰੀਏ ਤੇ ਆ ਜਿਹੜਾ ਹੁਣ ਸਾਨੂੰ ਤੇਲ ਮਿਲਦਾ ਪਿਆ, ਅ, ਪੈਟਰੋਲ, ਉਹਦੇ ਵਿੱਚ ਵੀਹ ਪਰਸੈਂਟ ਇਥਾਨੋਲ ਆਉਂਦਾ ਪਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਇਹ ਲਗਾਤਾਰ ਹੀ ਜਿਹੜੇ ਅ, ਧੱਕੇ ਦੇ ਨਾਲ ਕਾਨੂੰਨ ਬਣਾ ਕੇ ਤੇ ਅ, ਲੋਕਾਂ ਦੇ ਉੱਪਰ ਥੋਪੇ ਜਾ ਰਹੇ ਨੇ। ਤੇ ਇਹਦੇ ਵਿੱਚ ਹੁਣ ਇਹਨਾਂ ਨੇ ਕੀ ਕੀਤਾ ਹੈ, ਅ, ਮੈਂ ਥੋੜ੍ਹੀ ਜਿਹੀ ਗੱਲ ਲੰਬੀ ਲੈ ਜਾਵਾਂਗਾ, ਜ਼ਰੂਰ ਦੇਖਿਓ ਇਸ ਨੂੰ। ਅ, ਇਹਨਾਂ ਨੇ ਜਿਹੜੇ ਅਪਾਹਿਜ ਵਰਗ ਹੈ, ਅੰਗਹੀਣ ਸਮਾਜ ਹੈਗਾ, ਉਹਨਾਂ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਹੈ। ਅ, ਦੱਸ ਦਈਏ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਅ, ਦਸੰਬਰ ਮਹੀਨੇ ਦੇ ਵਿੱਚ ਇੱਕ ਕ- ਕ- ਰੂਲ ਲਾਗੂ ਹੋਇਆ ਸੀ। ਅ, ਜਿਹੜੇ ਅਪਾਹਿਜ ਸੀਗੇ ਉਹ ਉਹ ਜੇ ਗੱਲ ਕਰੀਏ ਦੋ ਹਜ਼ਾਰ ਸੋਲਾਂ ਸਤਾਰਾਂ ਦੀ, ਤੇ ਉਦੋਂ ਇੱਕ ਜਨਗਣਨਾ ਹੋਈ ਸੀਗੀ ਅਪਾਹਿਜ ਅ, ਜਿਹੜੇ ਭਾਰਤ ਦੇ ਵਿੱਚ ਹੈਗੇ ਕਿੰਨੇ ਨੇ, ਕਿਉਂਕਿ ਜਿਹੜੇ ਪਹਿਲਾਂ ਸਰਟੀਫਿਕੇਟ ਬਣੇ ਹੋਏ ਹੈਗੇ ਸੀ ਉਹ ਆਨਲਾਈਨ ਨਹੀਂ ਸੀਗੇ ਤੇ ਗਿਣਤੀ ਜਿਹੜੀ ਹੈਗੀ ਉਹ ਸਿਰਫ ਕਿਤਾਬਾਂ ਵਿੱਚ ਸੀਗੀ, ਅ, ਜਿਵੇਂ ਕਿ ਰਜਿਸਟਰੀ ਸੀਗੀ, ਰਜਿਸਟਰੀ- ਰਜਿਸਟਰਾਂ ਦੇ ਵਿੱਚ ਦਰਜ ਸੀਗੀ। ਪਰ ਉਹ ਜਦੋਂ ਗਣਨਾ ਹੋਈ, ਸਰਵਾ ਹੋਇਆ, ਤੇ ਪੰਜਾਬ ਦੇ ਵਿੱਚ ਬਾਰਾਂ ਲੱਖ ਤੋਂ ਵੱਧ ਅਪਾਹਿਜ ਸੀਗੇ, ਭਾਵੇਂ ਉਹ ਕਿਸੇ ਬਿਮਾਰੀ ਦੇ ਨਾਲ ਪੀੜਤ ਹੋਣ, ਜਮਾਂਦਰੂ ਹੋਣ ਜਾਂ ਫਿਰ ਐਕਸੀਡੈਂਟ ਦੇ ਨਾਲ, ਦੁਰਘਟਨਾ ਦੇ ਨਾਲ ਉਹਨਾਂ ਦੇ ਸਰੀਰ ਦਾ ਜੋ ਕੋਈ ਅੰਗ ਕੱਟਿਆ ਗਿਆ ਹੋਵੇ, ਉਹ ਦੁਰਘਟਨਾ ਦੇ ਨਾਲ ਜਿਹੜਾ ਉਹਨਾਂ ਨੂੰ ਉਹਨਾਂ ਦਾ ਸਰਟੀਫਿਕੇਟ ਬਣਿਆ ਹੈ। ਉੱਨੀ ਦੇ ਵਿੱਚ ਸਟਾਰਟ ਹੋਇਆ, P W D ਨੇ ਇਹਦਾ ਜਿਹੜਾ ਇਹ ਇਹ ਮਹਿਕਮੇ ਦੇ ਅੰਦਰ ਇਹ ਜਿਹੜੇ ਬਣੇ ਨੇ, ਮੈਡੀਕਲ ਮਹਿਕਮੇ ਦੇ ਅੰਦਰ, ਜਦੋਂ ਟੋਟਲ ਸਰਵਾ ਹੋਇਆ ਤੇ ਉਹਦੇ ਵਿੱਚ ਜਿਹੜਾ ਆਈ ਸਤਾਰਾਂ ਦੀ ਗੱਲ ਕਰੀਏ ਆਪਾਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਤਿੰਨ ਕਰੋੜ ਤੋਂ ਵੱਧ ਜਿਹੜੇ ਉਦੋਂ ਗਿਣਤੀ ਸੀਗੀ ਅਪਾਹਿਜ ਦੀ। ਤੇ ਹੁਣ ਜੇ ਗੱਲ ਕਰੀਏ, ਪੰਜ ਛੇ ਸਾਲ ਹੋ ਗਏ ਇਸ ਗੱਲ ਨੂੰ ਆਪਾਂ ਗਿਣੀਏ, ਤੇ ਅ, ਉੱਨੀ ਦੇ ਵਿੱਚ ਇੱਕ ਉਹਨਾਂ ਨੇ ਫੈਸਲਾ ਕੀਤਾ ਸੀ P W D ਨੂੰ ਕਿ Heavy Industry ਮੰਤਰਾਲਾ, ਜਿਹੜਾ ਭਾਰਤ ਸਰਕਾਰ ਦਾ ਮੰਤਰਾਲਾ ਹੈ, ਉਹਦੇ ਵਿੱਚ ਜਿਹੜੀ G S T ਲਾਗੂ ਹੋਈ ਵੀ ਹੈ, G S T ਦੇ ਵਿੱਚ ਰਿਆਇਤ ਦੇਣ ਦੇ ਵਾਸਤੇ ਉਹਨਾਂ ਨੇ ਦੋ ਤਿੰਨ ਸ਼ਰਤਾਂ ਨਾਲ ਰੱਖ ਦਿੱਤੀਆਂ ਸੀ ਕਿ ਜਿਹੜਾ ਵੀ ਕੋਈ ਅੰਗਹੀਣ ਸਮਾਜ ਦਾ ਵਿਅਕਤੀ ਹੈ, ਚਾਲੀ ਪਰਸੈਂਟ ਤੋਂ ਵੱਧ ਹੈ, ਅ, ਜੇ ਉਹ ਅਪਾਹਿਜ ਹੈਗਾ ਹੈ, ਤੇ ਉਹਨੂੰ ਆਪਣੀ ਕੈਟਾਗਰੀ ਦੇ ਹਿਸਾਬ ਦੇ ਨਾਲ ਅ, ਜਿਹੜਾ ਬਿਊਰਾ ਹੈ ਉਹ ਆਨਲਾਈਨ ਚਾਹੇ ਉਹ ਅ, ਜਿਹੜੇ ਆਫਲਾਈਨ ਕਿਸੇ ਤਰ੍ਹਾਂ ਦੇ ਵੀ ਉਹ ਕੋਈ ਅ, ਬਿਊਰਾ ਦੇ ਕੇ ਤੇ ਜਾਂ ਉਹ ਟੂ ਵੀਲਰ ਜਾਂ ਫੋਰ ਵੀਲਰ ਜਿਹੜੀ ਗੱਡੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਹੀਕਲ ਲੈਣਾ ਚਾਹੁੰਦਾ ਤਾਂ ਉਹਦੇ ਉੱਤੇ G S T ਦੀ ਰਿਆਇਤ ਸੀਗੀ। ਜਿਵੇਂ ਕਿ ਅ, ਅਸੀਂ ਐਸ ਜਿਹੜੀ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਜਿਹੜਾ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਇੱਕ, ਅਸੀਂ ਸਾਰਿਆਂ ਨੇ ਭਾਸ਼ਣ ਉਹਦਾ ਸੁਣਾ ਹੋਣਾ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਦੀਵਾਲੀ ਦੇ ਵਿੱਚ ਮੈਂ ਭਾਰਤ ਵਾਸੀਆਂ ਨੂੰ ਇੱਕ ਤੋਹਫਾ ਦੇਣ ਜਾ ਰਿਹਾ। ਉਹ ਤੋਹਫਾ ਜਿਹੜਾ ਸੀਗਾ ਉਹ ਸੀਗੀ ਨਵੀਂ G S T ਦੀ ਜਿਹੜੀ ਲਾਂਚਿੰਗ ਹੈ, ਜਿਹੜੀ ਦੋ ਪੁਆਇੰਟ ਜ਼ੀਰੋ ਨਵੀਂ ਜਿਹੜੀ ਹੁਣ G S T ਦੀ ਦਰ ਜਿਹੜੀ ਸ਼ੁਰੂ ਕੀਤੀ ਗਈ ਹੈ। ਤੇ ਪਹਿਲਾਂ ਕੀ ਹੁੰਦਾ ਸੀ ਕਿ ਜਿਹੜੇ ਅਪਾਹਿਜ ਨੇ, ਅੰਗਹੀਣ ਨੇ, ਉਹਨਾਂ ਨੂੰ G S T ਦੇ ਵਿੱਚ ਰਿਆਇਤ ਲੈਣ ਵਾਸਤੇ, ਚਾਹੇ ਉਹ ਵਹੀਕਲ ਲੈਣਾ ਉਹਨਾਂ ਨੇ ਦੋ ਟੂ ਵੀਲਰ ਚਾਹੇ ਫੋਰ ਵੀਲਰ, ਉਹਦੇ ਵਿੱਚ ਉਹਨਾਂ ਨੂੰ ਦਸ ਪਰਸੈਂਟ ਜਿਹੜੀ ਰਿਆਇਤ ਮਿਲ ਜਾਂਦੀ। ਜਿਵੇਂ ਕਿ ਗੱਡੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਵਿੱਚ ਕੈਟਾਗਰੀ ਇਹ ਰੱਖੀ ਸੀ ਉਹਨਾਂ ਨੇ ਕਿ ਬਾਰਾਂ ਸੌ ਸੀਸੀ ਇੰਜਨ ਪੈਟਰੋਲ ਅਤੇ ਪੰਦਰਾਂ ਸੌ ਸੀਸੀ ਇੰਜਨ ਜਿਹੜਾ ਉਹ ਡੀਜ਼ਲ ਜਾਂ ਗੈਸ ਵਿੱਚ ਆ ਜਾਂਦੇ, ਤੇ ਜਿਹੜੀ ਕਾਰ ਦੀ ਲੈਂਥ ਹੈ, ਜਿਹੜੀ ਲੰਬਾਈ ਹੈ, ਉਹ ਚਾਰ ਮੀਟਰ ਤੱਕ ਹੋਣੀ ਚਾਹੀਦੀ ਹੈ, ਚਾਰ ਹਜ਼ਾਰ ਐਮ ਐਮ, ਉਹਦੇ ਵਿੱਚ ਰਿਆਇਤ ਮਿਲ ਜਾਂਦੀ ਸੀ ਦਸ ਪਰਸੈਂਟ, ਯਾਨੀ ਕਿ ਅਠਾਈ ਪਰਸੈਂਟ ਤੋਂ ਦਸ ਪਰਸੈਂਟ ਅਠਾਰਾਂ ਪਰਸੈਂਟ ਜਿਹੜੀ ਲੱਗਦੀ ਸੀ। ਤੇ ਹੁਣ ਇਹਨਾਂ ਨੇ ਕੀ ਕੀਤਾ ਹੈ, ਬਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਕਿ ਇਹਨਾਂ ਨੇ ਆਜ਼ਾਦੀ ਵਾਲੇ ਦਿਨ ਉਹ ਅਨਾਉਂਸਮੈਂਟ ਕੀਤੀ ਸੀ ਭਾਰਤ ਦੇ ਪ੍ਰਧਾਨ ਮੰਤਰੀ ਨੇ, ਤੇ ਜਿਹੜੀ G S T ਹੈ ਜਿਹੜੀ ਹੁਣ ਲੱਗ ਰਹੀ ਹੈ ਅਠਾਰਾਂ ਪਰਸੈਂਟ, ਤੇ ਉਹਦੇ ਵਿੱਚੋਂ ਜਿਹੜਾ ਅਪਾਹਿਜ ਵਰਗ ਹੈ ਉਹਨੂੰ ਜਿਹੜਾ ਬਰਾਬਰ ਕਰ ਦਿੱਤਾ ਦੂਜੇ ਦੂਜਿਆਂ ਦੇ ਬਰਾਬਰ ਹੈ, ਜਿਹੜੇ ਆਮ ਨਾਰਮਲ ਇਨਸਾਨ ਨੇ। ਹੁਣ ਇਹਦਾ ਜਿਹੜਾ ਚੈਲੰਜ ਹੈ ਉਹ ਅਸੈਪਟ ਕੀਤਾ ਹੈ ਅੰਗਹੀਣ ਸਮਾਜ, ਮਾਣਯੋਗ ਹਾਈ ਕੋਰਟ ਦੀ ਅਦਾਲਤ ਹੈ ਦਿੱਲੀ ਦੀ ਨੇ ਹੁਣ ਇਹਨਾਂ ਨੂੰ ਸੱਦਿਆ, ਬੁਲਾਇਆ, ਦੋ ਵਾਰੀ ਹੋ ਗਈ। ਇਹਨਾਂ ਨੇ ਕੀ ਕੀਤਾ ਕਿ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇੱਕ ਸਰਟੀਫਿਕੇਟ, ਇੱਕ ਨੋਟੀਫਿਕੇਸ਼ਨ ਜਿਹੜੀ ਆਪਦੀ Heavy Industry ਮੰਤਰਾਲੇ ਹੈਗਾ, ਉਹਦੇ ਵਿੱਚ ਇਹਨਾਂ ਨੇ ਜਿਹੜਾ ਲੋਕਾਂ ਦੇ ਜਨਤਕ ਕਰ ਦਿੱਤਾ ਕਿ ਅਸੀਂ ਜਿਹੜਾ ਇਹ ਹੈਗਾ ਜਿਹੜਾ ਦਸ ਪਰਸੈਂਟ ਵਾਲਾ ਛੋਟ P W D ਜਿਹੜਾ ਮਹਿਕਮੇ ਦੇ ਅੰਡਰ ਚ ਆਉਂਦਾ ਅਪਾਹਿਜ, ਉਹਨੂੰ ਅਸੀਂ ਦੇ ਰਹੇ ਹਾਂ, ਹੁਣ ਅਸੀਂ ਬੰਦ ਕਰਤਾ, ਬਰਾਬਰਤਾ ਹੈ। ਹੁਣ ਕੋਰਟ ਨੇ ਇਹਨਾਂ ਨੂੰ ਖਿੱਚਿਆ ਤੇ ਕੋਰਟ ਨੇ ਕਿਹਾ ਕਿ ਤੁਸੀਂ ਇਹ ਦੱਸੋ ਵੀ ਤੁਹਾਡੇ ਕੋਲ ਅਧਿਕਾਰ ਕਿਹੜਾ ਹੈ ਜਿਹੜਾ ਇੱਕ ਅਪਾਹਿਜ ਵਰਗ ਦੇ ਨਾਲ ਤੁਸੀਂ ਇੱਕ ਹੈ ਕਾਨੂੰਨਨ ਤੌਰ ਤੇ ਬਣਿਆ ਅਧਿਕਾਰ ਜਿਹੜਾ ਤੁਸੀਂ ਉਹਨਾਂ ਕੋਲ ਖੋਹ ਲਿਆ, ਹੁਣ ਇਹਨਾਂ ਕੋਲ ਗੱਲ ਨਹੀਂ ਆ ਰਹੀ। ਸੋ ਇਹ ਅਸੀਂ ਇੱਕ ਹਮੇਸ਼ਾ ਹੀ ਗੱਲ ਸੁਣਦੇ ਸੀ ਕਿ ਜਿਹੜੀ ਉੱਨ ਹੈ ਉਹ ਭੇਡਾਂ ਤੋਂ ਕੋਈ ਨਹੀਂ ਛੱਡਦਾ, ਇਹ ਸਾਡੇ ਬਜ਼ੁਰਗ ਕਹਿੰਦੇ ਸੀ। ਪਰ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਇਹ ਸਾਰੀਆਂ ਕਹਾਵਤਾਂ ਜਿਹੜੀਆਂ ਨੇ ਇਹ ਹੁਣ ਸੱਚੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਇਹ ਉਦੋਂ ਚਲੋ ਅਸੀਂ ਬਚਪਨ 'ਚ ਹੋਵਾਂਗੇ, ਸਾਨੂੰ ਸ਼ਾਇਦ ਨਹੀਂ ਪਤਾ, ਪਰ ਹੁਣ ਸਾਨੂੰ ਸਭ ਕੁਝ ਜਿਹੜਾ ਸਪਸ਼ਟ ਤੌਰ ਤੇ ਦਿਖਿਆ ਜਾ ਰਿਹਾ ਕਿ ਉਹ ਇੱਕ ਕਹਾਵਤ ਹੀ ਅਸੀਂ ਸੁਣੀ ਸੀ ਕਿ ਕਿਸੇ ਭੇਡਾਂ ਨੂੰ ਕਹਿ ਦਿੱਤਾ ਕਿ ਅਸੀਂ ਤੁਹਾਨੂੰ ਕੰਬਲ ਦੇਣ ਲੱਗੇ ਤੇ ਸਾਰੀਆਂ ਭੇਡਾਂ ਖੁਸ਼ ਹੋ ਗਈਆਂ, ਤੇ ਜਦੋਂ ਖੁਸ਼ ਹੋਈਆਂ ਤੇ ਇੱਕ ਭੇਡ ਨਾਰਾਜ਼ ਸੀਗੀ। ਹੁਣ ਇਹ ਗੁੱਸਾ ਨਾ ਕਰਿਆ ਜੇ ਕਿ ਭੇਡਾਂ ਭੇਡਾਂ ਨੂੰ ਇਹ ਸਾਨੂੰ ਭੇਡਾਂ ਤਰ੍ਹਾਂ ਹੀ ਵਰਤਿਆ ਜਾ ਰਿਹਾ। ਇੱਕ ਭੇਡ ਕਹਿੰਦੀ ਕਿ ਤੂੰ ਨਾਰਾਜ਼ ਕਿਉਂ ਹੈ? ਉਹ ਕਹਿੰਦੀ ਮੈਂ ਇਸ ਕਰਕੇ ਕਿਉਂਕਿ ਉੱਨ ਆਣੀ ਕਿੱਥੋਂ ਹੈ। ਹੁਣ ਜਿਹੜਾ ਅੰਗਹੀਣ ਅਪਾਹਿਜ ਸਮਾਜ ਹੈਗਾ, ਹੁਣ ਉਹਨਾਂ ਦੇ ਉੱਤੇ ਛੁਰੀ ਚਲਾਤੀ ਤੁਸੀਂ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਤੁਸੀਂ ਇਹ ਚੀਜ਼ ਨੂੰ ਸਮਝਦੇ ਨਹੀਂ। ਦੋ ਇਹਨਾਂ ਦੇ ਮੰਤਰੀ ਹੈਗੇ ਨੇ, ਉਹਨਾਂ ਦੇ ਜਿਹੜੇ ਨਾਮ ਨੇ ਉਹ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਜਿਹੜਾ Heavy Industry ਮੰਤਰਾਲੇ ਦਾ ਹੈਗਾ ਸ਼੍ਰੀ ਐਚ ਡੀ ਕੁਮਾਰ ਸਵਾਮੀ, ਇੱਕ ਇਹਨਾਂ ਦੇ ਮਿਨਿਸਟਰ ਹੈਗਾ, ਤੇ ਦੂਜਾ ਜਿਹੜਾ ਹੈਗਾ ਸ਼੍ਰੀ ਭੂਪਤੀ ਰਾਜੂ ਸ਼੍ਰੀਵਾਸ ਵਰਮਾ, ਇਹ ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਹੈਗਾ, ਇਹਨੂੰ ਸੈਂਸ ਹੀ ਨਹੀਂ ਹੈਗੀ ਕਿ ਅਸੀਂ ਕਿਹਨਾਂ ਦੇ ਨਾਲ ਖਿਲਵਾੜ ਕਰ ਰਹੇ ਹਾਂ। ਹੁਣ ਕੋਰਟ ਦੇ ਵਿੱਚ ਇਹਨਾਂ ਕੋਲੋਂ ਬਿਆਨ ਨਹੀਂ ਦੇ ਹੋ ਰਿਹਾ, ਹੁਣ ਕੋਰਟ ਦੇ ਵਿੱਚ ਜਵਾਬ ਨਹੀਂ ਦੇ ਰਿਹਾ, ਕੋਰਟ ਇਹਨਾਂ ਕੋਲੋਂ ਮੰਗੀ ਜਾ ਰਹੀ ਹੈ ਵਾਰ-ਵਾਰ ਜਵਾਬ। ਇਹਨਾਂ ਨੇ ਜਿਹੜਾ ਇਹ ਚੰਨ ਚਾੜਿਆ ਸੀ, ਉਹ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹ ਕੀਤਾ ਸੀ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ, ਤੇ ਜਦੋਂ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਨਵਾਂ ਜਿਹੜਾ G S T ਦਾ ਰੂਲ ਲਾਗੂ ਕੀਤਾ ਗਿਆ, ਉਹ ਬਾਈ ਜਿਹੜੇ ਸਤੰਬਰ ਨੂੰ ਕੀਤਾ ਗਿਆ। ਹੁਣ ਇਹਨਾਂ ਨੂੰ ਸੱਤ ਇਹਨਾਂ ਨੇ ਨਵੰਬਰ ਨੂੰ ਮੰਗਵਾਇਆ ਸੀ, ਸੱਤ ਨਵੰਬਰ ਨੂੰ ਵੀ ਇਹ ਮੂੰਹ ਲਮਕਾ ਕੇ ਇਹਨਾਂ ਦਾ ਜਿਹੜਾ ਵਕੀਲ ਹੈਗਾ ਆ ਗਿਆ। ਹੁਣ ਕੱਲ ਸਤਾਰਾਂ ਜਿਹੜੀ ਅਕਤੂਬਰ ਹੈਗੀ, ਕੱਲ ਵੀ ਇਹਨਾਂ ਕੋਲ ਪੁੱਛਿਆ ਗਿਆ। ਹੁਣ ਮਹੀਨਾ ਫਿਰ ਕੋਰਟ ਨੇ ਦੇਤਾ ਮਾਨਯੋਗ ਅਦਾਲਤ ਨੇ। ਹੁਣ ਇਹਨਾਂ ਕੋਲ ਪੁੱਛ ਰਿਹਾ ਕਿ ਤੁਸੀਂ ਕਿਸ ਅਥਾਰਟੀ ਦੇ ਤਹਿਤ ਜਿਹੜਾ ਇਹਨਾਂ ਨੂੰ ਜਿਹੜਾ ਉਸ ਰਿਆਇਤ ਦੇ ਵਿੱਚੋਂ ਕੱਢ ਦਿੱਤਾ ਗਿਆ, ਕਿਉਂਕਿ ਇਹਨਾਂ ਦਾ ਇੱਕ ਕੈਟਾਗਰੀ ਹੈ ਜਿਹੜੀ ਅਪਾਹਿਜ ਸਮਾਜ ਹੈਗੀ, ਇਹਨਾਂ ਨੂੰ ਤਾਂ ਬਖਸ਼ ਦਿਓ। ਪਰ ਹੁਣ ਇਹਨਾਂ ਕੋਲ ਜਵਾਬ ਨਹੀਂ। ਮੈਨੂੰ ਨਹੀਂ ਲੱਗਦਾ ਕਿ ਇਹ ਜਲਦੀ ਇਸ ਗੱਲ ਨੂੰ ਮੰਨਣਗੇ, ਕਿਉਂਕਿ ਜਿਵੇਂ ਕਿਸਾਨਾਂ ਦਾ ਬਿੱਲ ਇਹਨਾਂ ਨੇ ਲਿਆ ਕੱਢਿਆ ਸੀ, ਤੇਰਾਂ ਮਹੀਨੇ ਕਿਸਾਨ ਉੱਥੇ ਸੜਕਾਂ ਤੇ ਦਿੱਲੀ ਦੇ ਬਾਰਡਰਾਂ ਤੇ ਰੁਲਦੇ ਰਹੇ। ਹੁਣ ਇਹਦੇ ਉੱਤੇ ਕੌਣ ਉਂਗਲ ਉਠਾਵੇਗਾ? ਇਹ ਪਤਾ ਤਾਂ ਉਹਨਾਂ ਨੂੰ ਹੋਵੇਗਾ ਜਿਹੜਾ ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ ਜਾਂ ਜਾਂ ਇਸ ਚੀਜ਼ ਦੀ ਕੋਈ ਜਾਣਕਾਰੀ ਰੱਖਦੇ ਨੇ। ਹੁਣ ਮੈਂ ਤਾਂ ਇਹ ਜਿਹੜਾ ਆਦਾ ਪ੍ਰਸਤਾਵ ਹੈਗਾ, ਇਹ ਸਾਡੇ ਇੱਥੋਂ ਐਮਪੀ ਮਾਨਯੋਗ ਸ਼ੇਰ ਸਿੰਘ ਘੁਬਾਇਆ ਸਾਹਿਬ ਨੂੰ ਜ਼ਰੂਰ ਅਸੀਂ ਦੱਸਾਂਗੇ ਜਾਂ ਇਹਨਾਂ ਦੇ ਬੀਜੇਪੀ ਲੀਡਰਾਂ ਨੂੰ ਦੱਸਾਂਗੇ ਕਿ ਤੁਹਾਡੇ ਜਿਹੜੇ ਆ ਮੰਤਰੀਆਂ ਨੇ ਆਹ ਕੰਮ ਕੱਢ ਮਾਰਿਆ ਤੇ ਇਹਦੇ ਵਿੱਚ ਜਿਹੜੀ ਰਿਆਇਤ ਹੈਗੀ ਏ। ਹੁਣ ਕੋਰਟ ਨੇ ਇਹਨਾਂ ਨੂੰ ਇਹ ਵੀ ਛਿੱਕਿਆ ਕਿ ਜੇ ਤੁਸੀਂ ਇਹ ਕਰ ਰਹੇ ਹੋ ਤੇ ਇਹਦੇ ਵਿੱਚ ਜਿਹੜੀ ਰਿਆਇਤ ਦਰ ਹੈਗੀ ਏ, ਜਦੋਂ ਉਹ ਅਠਾਈ ਪਰਸੈਂਟ ਚੱਲ ਰਹੀ ਸੀ ਤੇ ਇਹਨਾਂ ਨੂੰ ਅਠਾਰਾਂ ਪਰਸੈਂਟ, ਦਸ ਪਰਸੈਂਟ ਲੈਸ ਹੋ ਰਹੀ ਸੀ, ਤੇ ਹੁਣ ਜਾਂ ਤਾਂ ਫਿਰ ਅੱਠ ਪਰਸੈਂਟ ਦੇ ਉਹ ਅਠਾਰਾਂ ਪਰਸੈਂਟ ਚੱਲ ਚੱਲ ਰਹੀ ਜਿਹੜੀ ਜਿਹੜੀ ਗੱਡੀਆਂ ਨੂੰ ਮਾਨਤਾ ਦਿੱਤੀ ਗਈ ਹੈ, ਬਾਰਾਂ ਸੌ ਸੀਸੀ ਇੰਜਣ ਪੈਟਰੋਲ ਤੇ ਪੰਦਰਾਂ ਸੌ ਸੀਸੀ ਡੀਜ਼ਲ ਤੇ ਚਾਰ ਹਜ਼ਾਰ ਚਾਰ ਹਜ਼ਾਰ ਐਮ ਐਮ ਜਿਹੜਾ ਉਹਨਾਂ ਗੱਡੀ ਦਾ ਔਰ ਹੈ ਲੰਬਾਈ ਹੈ, ਤੇ ਉਹਦੇ ਵਿੱਚ ਤੁਸੀਂ ਐ ਜਿਹੜਾ ਇਹਨਾਂ ਨੂੰ ਜਾਂ ਤਾਂ ਫਿਰ ਅੱਠ ਪਰਸੈਂਟ ਤੇ ਕਰ ਦਿਓ ਤੇ ਜਾਂ ਫਿਰ ਦਸ ਪਰਸੈਂਟ। ਹੁਣ ਇਹਨਾਂ ਨੂੰ ਜਵਾਬ ਨਹੀਂ ਆ ਰਿਹਾ। ਸੋ ਦੇਖਦੇ ਆ ਅਗਲੇ ਮਹੀਨੇ ਤੱਕ। ਕੱਲ ਇਹਨਾਂ ਦੀ ਸੁਣਵਾਈ ਸੀਗੀ, ਕੱਲ ਇਹਨਾਂ ਨੇ ਕੋਈ ਜਵਾਬ ਨਹੀਂ ਪੇਸ਼ ਕੀਤਾ। ਹੁਣ ਕੋਰਟ ਨੇ ਫਿਰ ਇਹਨਾਂ ਨੂੰ ਖਿੱਚਿਆ। ਹੁਣ ਲੱਗਦਾ ਪਤਾ ਕਿ ਇਹ ਕਿਸੇ ਨਿਆਂ ਵਾਲੀ ਥਾਂ ਤੇ ਆਉਂਦੇ ਨੇ ਜਾਂ ਫਿਰ ਇਹ ਵੀ ਜਿਹੜਾ ਮਾਮਲਾ ਹੈ ਇਹਨਾਂ ਨੇ ਰਫਾ ਦਫਾ ਕਰ ਦੇਣਾ, ਜਿਵੇਂ ਕਿ ਹੁਣ ਆਹ ਪੈਟਰੋਲ ਦੇ ਵਿੱਚ ਮਿਲਾਵਟ ਕਰਕੇ ਜਿਵੇਂ ਮਰਜ਼ੀ ਦਿੱਤੀ ਜਾਣ। ਹੁਣ ਸਾਡੇ ਲੋਕ ਵਿਚਾਰੇ ਕੀ ਕਹਿ ਸਕਦੇ ਨੇ? ਹੁਣ ਦੋ ਹਜ਼ਾਰ ਤੇਈ ਤੋਂ ਹੁਣ ਤੱਕ ਚੱਲੀ ਜਾਂਦਾ, ਮਾਈਲੇਜ ਘਟ ਗਈ ਤੇ ਗੱਡੀ ਦੀ ਮੇਨਟੇਨੈਂਸ ਘਟ ਗਈ, ਮੋਟਰਸਾਈਕਲ ਦੇ ਮੇਨਟੇਨੈਂਸ ਘਟ ਗਈ। ਹੁਣ ਬੰਦਾ ਕਰੇ ਤਾਂ ਕਰੇ ਕੀ? ਸੋ ਇੱਕ ਜਾਣਕਾਰੀ ਸੀਗੀ, ਤੁਹਾਡੇ ਤੱਕ ਲੈ ਕੇ ਆਏ ਸੀਗੇ।